ਹਾਂਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਸ ਵੀਡੀਓ ਦਾ ਇਹਨਾਂ ਭੈਣਾਂ ਭਰਾਵਾਂ ਨੂੰ ਕਾਫੀ ਲਾਭ ਹੋਊਗਾ ਜੀ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਵੀਡੀਓ ਨੂੰ ਐਂਡ ਤੱਕ ਪਲੀਜ਼ ਜ਼ਰੂਰ ਦੇਖਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ। ਫਿਰ ਤੁਸੀਂ ਕਹਿ ਕਈ ਵਾਰ ਕੋਈ ਗੱਲ ਦੀ ਸਮਝ ਆਉਂਦੀ ਹੈ, ਫਿਰ ਤੁਸੀਂ ਕਹਿ ਦਿੰਦੇ ਵੀ ਆਹ ਗੱਲ ਦੀ ਸਾਨੂੰ ਸਮਝ ਨਹੀਂ ਆਈ ਕਿਵੇਂ, ਵੀ ਕਈ ਵਾਰ ਉਹ ਗੱਲ ਮੈਂ ਐਂਡ ਤੇ ਜਾ ਕੇ ਫੇਰ ਰਿਪੀਟ ਕਰ ਦਿੰਦੀ ਹੁੰਦੀ ਹਾਂ। ਤੇ ਦੇਖੋ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ, ਜੇ ਆਪਣਾ ਕੋਈ ਕੰਮ ਰੁਕ ਜਾਂਦਾ ਤੇ ਕੋਈ ਕਾਰੋਬਾਰ ਨਹੀਂ ਚੱਲਦਾ ਜਾਂ ਚੱਲਦਾ ਚੱਲਦਾ ਰੁਕ ਜਾਂਦਾ, ਹੱਥ ਦੀ ਗਰੀਬੀ ਆ ਜਾਂਦੀ ਹੈ, ਕਿਤੇ ਆਪਣਾ ਮਨ ਨਹੀਂ ਲੱਗਦਾ, ਜਿਹੜੇ ਪਾਸੇ ਜਾਂਦੇ ਹਾਂ ਨਿਰਾਸ਼ਾ ਮਿਲਦੀ ਹੈ, ਇਸ ਤਰ੍ਹਾਂ ਕਿਉਂ ਹੋ ਜਾਂਦਾ ਜੀ? ਪਹਿਲਾਂ ਆਪਾਂ ਇਹਦੇ ਬਾਰੇ ਦੱਸਦੇ ਹਾਂ। ਦੇਖੋ ਜੀ, ਇਹ ਆਪਣੇ ਕਰਮ, ਇਹ ਆਪਣੇ ਕਰਮ ਹੁੰਦੇ ਆ ਜੀ, ਜੋ ਕਰਮਾਂ ਦੇ ਵਿੱਚ ਲਿਖਿਆ ਹੁੰਦਾ ਨਾ, ਉਹ ਉਸੇ ਤਰ੍ਹਾਂ ਹੀ ਹੋਣਾ ਹੀ ਹੋਣਾ ਹੁੰਦਾ। ਜੇ ਆਪਾਂ ਕਦੇ ਕਹੀਏ ਸਦਾ ਹੀ ਵੀ ਚੰਗੇ ਦਿਨ ਰਹਿਣ, ਤੇ ਫਿਰ ਆਪਾਂ ਨੂੰ ਪਤਾ ਕੀ ਲੱਗੇ ਵੀ ਮਾੜਾ ਕੀ ਹੁੰਦਾ। ਕਿਸੇ ਦੇ ਉੱਤੇ ਸਦਾ ਚੰਗੇ ਦਿਨ ਵੀ ਨਹੀਂ ਰਹਿੰਦੇ, ਕਿਸੇ ਦੇ ਉੱਤੇ ਸਦਾ ਮਾੜੇ ਵੀ ਨਹੀਂ ਰਹਿੰਦੇ, ਦਿਨ ਬਦਲਦੇ ਰਹਿੰਦੇ ਜੀ। ਜਿਵੇਂ ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ, ਦੇਖੋ ਜਿਵੇਂ ਨਵੇਂ ਤੋਂ ਪੁਰਾਣਾ, ਪੁਰਾਣੇ ਤੋਂ ਨਵਾਂ, ਇਸ ਤਰ੍ਹਾਂ ਇਹ ਜ਼ਿੰਦਗੀ ਦਾ ਹੈਗਾ ਜੀ ਕੰਮ, ਤੇ ਉਹ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਹੈਗਾ। ਤੇ ਵੀ ਕਰਮ ਜੋ ਆਪਣੇ ਕਰਮਾਂ ਦੇ ਵਿੱਚ ਲਿਖਿਆ ਉਹੀ ਮਿਲਦਾ, ਕਦੇ ਘੱਟ ਵੀ ਮਿਲਦਾ। ਤੇ ਇਹਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਜੀ ਸਬਰ ਰੱਖਣਾ। ਸਬਰ ਤੇ ਸਹਿਣਸ਼ੀਲਤਾ ਸਭ ਤੋਂ ਜ਼ਰੂਰੀ ਹੈ। ਦੇਖੋ ਜੀ, ਕੋਈ ਵੀ ਦਰਖਤ ਹੈ, ਜਦੋਂ ਲੱਗਦਾ, ਹੁਣ ਆਪਾਂ ਕਹੀਏ ਵੀ ਅੱਜ ਲਾਇਆ ਅੱਜ ਹੀ ਫਲ ਦੇ ਦੇ, ਤਾਂ ਅੱਜ ਤੋਂ ਉਹ ਫਲ ਨਹੀਂ ਦਿੰਦਾ। ਉਹਨੂੰ ਵੀ ਫਲ ਲਈ ਟਾਈਮ ਚਾਹੀਦਾ, ਉਹਨੂੰ ਵੀ ਦੋ ਸਾਲ ਚਾਰ ਸਾਲਾਂ ਤੱਕ ਉਹ ਫਲ ਦੇਣ ਲੱਗੂ। ਤੇ ਆਪਾਂ ਇਹ ਤਾਂ ਨਹੀਂ ਵੀ ਇਹ ਫਲ ਨਹੀਂ ਦਿੰਦਾ, ਆਪਾਂ ਉਹਨੂੰ ਲਾਇਆ ਤੇ ਪੱਟ ਕੇ ਸਿੱਟਤਾ। ਆਪਾਂ ਉਹਨੂੰ ਪਾਣੀ ਪਾਵਾਂਗੇ, ਵੱਡਾ ਕਰਾਂਗੇ, ਜਿਵੇਂ ਜਿਵੇਂ ਉਹ ਫੈਲੂਗਾ, ਵੱਡਾ ਹੋਊਗਾ, ਫੇਰ ਹੀ ਉਹ ਆਪਾਂ ਨੂੰ ਫਲ ਦੇਊਗਾ। ਇਸੇ ਤਰ੍ਹਾਂ ਜੀਵਨ ਤੋਂ ਗੁਰਬਾਣੀ ਨਾਲ, ਪਾਠ ਨਾਲ, ਸਿਮਰਨ ਨਾਲ ਜੁੜਦੇ ਹਾਂ ਜੀ। ਐਂ ਨਾ ਆਖਿਆ ਕਰੋ ਵੀ ਛੇਤੀ ਆਹ ਕੰਮ ਹੋਵੇ। ਤੁਸੀਂ ਇਹ ਸੋਚਿਆ ਕਰੋ ਵੀ ਅਸੀਂ ਹੁਣ ਇਹ ਗੁਰਬਾਣੀ ਦਾ ਬੀਜ ਆਪਦੇ ਅੰਦਰ ਬੋ ਲਿਆ, ਫਲ ਦੇਣਾ ਪਰਮਾਤਮਾ ਨੇ, ਫਲ ਵਾਹਿਗੁਰੂ ਨੇ ਦੇਣਾ, ਅਕਾਲ ਪੁਰਖ ਵਾਹਿਗੁਰੂ ਨੇ ਫਲ ਦੇਣਾ ਆਪਾਂ ਨੂੰ। ਆਪਾਂ ਤਾਂ ਇਹਦੇ ਅੰਦਰ ਸਿਮਰਨ ਦਾ ਬੀਜ ਇੱਕ ਬੋ ਲਿਆ, ਜਿਹਨੂੰ ਪਾਣੀ ਲਾ ਕੇ ਆਪਾਂ ਪਾਪ ਉਸ ਇੱਕ ਵੱਡਾ ਦਰਖਤ ਕਰਦੇ ਹਾਂ। ਕਿਸਾਨ ਫਸਲ ਬੀਜਦਾ, ਛੇ ਮਹੀਨਿਆਂ ਬਾਅਦ ਉਹਨੂੰ ਫਸਲ ਨੂੰ ਫਲੀ ਪੈਂਦੀ ਹੈ, ਫਸਲ ਪੱਕਦੀ ਹੈ। ਇਹ ਤਾਂ ਨਹੀਂ ਵੀ ਅੱਜ ਬੀਜ ਕੇ ਉਹ ਅੱਜ ਹੀ ਆਖੇ ਮੈਂ ਸਵੇਰੇ ਵੱਢ ਲਾਂ। ਪਾਣੀ ਵੀ ਲਾਉਂਦਾ, ਰੇਹ ਵੀ ਪਾਉਂਦਾ, ਕਿੰਨੀ ਦਿਨ ਰਾਤ ਉਹਦੇ 'ਤੇ ਕਿੰਨੀ ਮਿਹਨਤ ਕਰਦਾ, ਚੌਵੀ ਚੌਵੀ ਘੰਟੇ ਉਹਦੇ 'ਤੇ ਮਿਹਨਤ ਕਰਦਾ। ਰਾਤ ਨੂੰ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਉਹ ਵੀ ਪਾਣੀ ਲਾ ਲਾ ਕੇ ਉਹਨੂੰ ਫਸਲ ਨੂੰ ਪਾਲਦਾ, ਫਿਰ ਉਹ ਛੇ ਮਹੀਨਿਆਂ ਤੋਂ ਬਾਅਦ ਕਿਤੇ ਜਾ ਕੇ ਉਹਨੂੰ ਫਲ ਦਿੰਦੀ ਹੈ। ਇਸੇ ਤਰ੍ਹਾਂ ਜੀ ਇੰਨੀ ਇੰਨਾ ਤੁਸੀਂ ਜਲਦਬਾਜ਼ੀ ਨਾ ਕਰਿਆ ਕਰੋ ਵੀ ਅਸੀਂ ਪਾਠ ਕਰਦੇ ਹਾਂ ਵੀ ਇਹ ਕਰਨ ਲੱਗੇ ਸੀ ਤਾਂ ਵੀ ਐਂ ਹੋ ਗਿਆ ਜਾਂ ਸਾਡਾ ਹਜੇ ਕੰਮ ਨਹੀਂ ਬਣਿਆ, ਇੰਨੇ ਪਾਠ ਕਰ ਲਏ। ਨਹੀਂ ਜੀ, ਗਿਣਤੀ ਨਾ ਕਰੋ। ਹੁਣ ਜੇ ਆਪਾਂ ਤੁਸੀਂ ਐਂ ਦੇਖ ਲਓ ਵੀ ਦਰਖਤ ਲਾਤਾ, ਉਹਨੇ ਕਹਤਾ ਵੀ ਆਪਾਂ ਨੂੰ ਛੇ ਮਹੀਨਿਆਂ 'ਚ ਫਲ ਦੇ, ਤੇ ਉਹ ਛੇ ਮਹੀਨਿਆਂ 'ਚ ਨਹੀਂ ਦਿੰਦਾ। ਉਹਨੇ ਤਾਂ ਆਪਦੀ ਗਰੋਥ ਦੇ ਹਿਸਾਬ, ਆਪਦੇ ਕਰਮਾਂ ਹਿਸਾਬ, ਜੋ ਉਹਦਾ ਪ੍ਰੋਸੈਸ ਆ ਉਹਨੇ ਸਾਰਾ ਪੂਰਾ ਕਰਕੇ ਫਲ ਦੇਣਾ। ਛੇ ਮਹੀਨਿਆਂ ਬਾਅਦ ਆਪਾਂ ਨੂੰ ਫਲ ਉਹ ਨਹੀਂ ਦਿੰਦਾ ਗਾ।
ਠੀਕ ਹੈ ਨਾ? ਜਿੰਨੀ ਆਪਾਂ ਉਹਦੀ ਸਾਂਭ ਸੰਭਾਲ, ਉਹਦੀ ਸੇਵਾ ਕਰਾਂਗੇ, ਓਨਾ ਹੀ ਉਹ ਵਧੂ ਫੁੱਲੂਗਾ। ਹੁਣ ਆਪਾਂ ਉਹਨੂੰ ਲਾ ਤਾਂ ਆਪਾਂ ਆਖ ਦਈਏ ਵੀ ਚੱਲ ਛੇ ਮਹੀਨਿਆਂ ਨੂੰ ਫਲ ਦੂ, ਐਂ ਤਾਂ ਆਪਾਂ ਨੂੰ ਸੇਵਾ ਸੰਭਾਲ ਸਾਰਾ ਕੁਝ ਕਰਨਾ ਪੈਂਦਾ। ਇਹੀ ਤੋਂ ਇਹ ਮੇਰਾ ਕਹਿਣ ਦਾ ਮਕਸਦ ਸੀ ਵੀ ਇਹੀ ਤੁਕ ਹੁੰਦੀ ਹੈ ਜੀ ਗੁਰਬਾਣੀ ਨਾਲ ਜੁੜਨ ਦੀ। ਜਦੋਂ ਗੁਰਬਾਣੀ ਨਾਲ ਆਪਾਂ ਜੁੜਦੇ ਹਾਂ, ਇਹ ਨਹੀਂ ਹੈਗਾ ਵੀ ਰੱਟ ਲਿਆ ਪਾਠ, ਰੱਟਿਆ ਰਟਾਇਆ ਕਰੀ ਗਏ ਰੱਟਿਆ, ਪਰ ਗੁਰਬਾਣੀ ਨੂੰ ਸਮਝੋ, ਉਹ ਆਪਾਂ ਨੂੰ ਕਹਿ ਕੀ ਰਹੀ ਹੈ। ਜਿਹੜਾ ਇਨਸਾਨ ਗੁਰਬਾਣੀ ਨੂੰ ਸਮਝ ਲੈਂਦਾ, ਸਮਝ ਕੇ ਪੜ੍ਹਦਾ, ਸਮਝਦਾ, ਉਹਦੇ ਬਾਰੇ ਸਾਰੀ ਸਮਝ ਰੱਖਦਾ, ਉਹ ਇਸ ਤਰ੍ਹਾਂ ਦੇ ਸਵਾਲ ਕਰਦਾ ਹੀ ਨਹੀਂ ਵੀ ਮੈਨੂੰ ਫਲ ਨਹੀਂ ਮਿਲਿਆ, ਜਾਂ ਮੈਨੂੰ ਆਏ ਮੈਂ ਮੇਰਾ ਮਾੜਾ ਹੋਇਆ, ਜਾਂ ਮੇਰਾ ਚੰਗਾ ਨਹੀਂ ਹੋਇਆ, ਜਾਂ ਮੈਨੂੰ ਇੰਨਾ ਚਿਰ ਹੋ ਗਿਆ। ਉਹ ਇਹੋ ਜਿਹੀਆਂ ਗੱਲਾਂ ਕਰਦਾ ਹੀ ਨਹੀਂ, ਕਿਉਂਕਿ ਉਹਨੂੰ ਉਹਦੇ ਬਾਰੇ ਸਾਰੀ ਸਮਝ ਆ ਜਾਂਦੀ ਹੈ। ਜਿਹੜੇ ਹੁਣ ਆਪਣੇ ਵਰਗੇ ਲੋਕ ਆ, ਰੱਟਾ ਲਾ ਕੇ ਪੜ੍ਹਦੇ ਆ, ਬਸ ਰੱਟੇ ਰੱਟੇ ਲਾਈ ਜਾਂਦੇ ਆ, ਉਹਨੂੰ ਵਿੱਚੋਂ ਸਮਝ ਹੀ ਨਹੀਂ ਹੈ ਵੀ ਉਹ ਵਿੱਚ ਕਹਿ ਕੀ ਕਰ ਰਹੀ ਹੈ ਜਾਂ ਬੋਲ ਕੀ ਰਹੀ ਹੈ, ਬਾਣੀ ਸਾਨੂੰ ਸਮਝਾ ਕੀ ਰਹੀ ਹੈ। ਸਭ ਤੋਂ ਵੱਧ ਗੁਰਬਾਣੀ ਨਾਲੋਂ ਜ਼ਿਆਦਾ ਵੱਧ ਅਸਰ ਹੁੰਦਾ ਉਹਦੇ ਜਿਹੜੀਆਂ ਵਿੱਚ ਦਿੱਤੀਆਂ ਹੋਈਆਂ ਗੱਲਾਂ, ਆਪਾਂ ਉਹਨਾਂ ਨੂੰ ਰੱਖਦੇ ਹਾਂ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਣਾਉਂਦੇ ਹਾਂ, ਫਿਰ ਪਾਠ ਪੜ੍ਹਨ ਦਾ ਫਾਇਦਾ। ਜਦੋਂ ਉਹ ਕੰਮ ਤਾਂ ਆਪਾਂ ਬੁਰੇ ਕੰਮ ਜਿਹੜੇ ਅੰਦਰ ਪਾਪ ਉਹੀ ਪਨਪ ਰਹੇ ਆ, ਤੇ ਇੱਕ ਰੱਟੇ ਲਾ ਕੇ ਗੁਰਬਾਣੀ ਪੜ੍ਹ ਲੈਂਦੇ ਹਾਂ, ਫਿਰ ਫਲ ਨਹੀਂ ਮਿਲਦਾ ਜੀ। ਇਹ ਗੱਲ ਮੈਂ ਤੁਹਾਨੂੰ ਕਹਿੰਦੀ ਹਾਂ, ਫਿਰ ਭਾਵੇਂ ਤੁਸੀਂ ਵੀਹ ਸਾਲ ਜੁੜੇ ਰਹੋ, ਤੁਹਾਨੂੰ ਫਲ ਨਹੀਂ ਮਿਲੂਗਾ। ਫਲ ਉੱਥੇ ਮਿਲੂਗਾ ਜਿੱਥੇ ਤੁਸੀਂ ਗੁਰਬਾਣੀ ਨੂੰ ਸਮਝੋਗੇ, ਬਦਲੋ, ਆਪਣੇ ਆਪ ਨੂੰ ਬਦਲੋਗੇ, ਗੁਰਬਾਣੀ ਦੇ ਅਨੁਸਾਰ ਢਾਲੋਗੇ, ਫਿਰ ਤੁਸੀਂ ਇਹ ਸ਼ਿਕਾਇਤ ਹੀ ਨਹੀਂ ਕਰਦੇ ਵੀ ਸਾਨੂੰ ਫਲ ਨਹੀਂ ਮਿਲਦਾ। ਠੀਕ ਹੈ ਨਾ ਜੀ? ਦੇਖੋ, ਜਿਹੜਾ ਚੌਪਈ ਸਾਹਿਬ ਜੀ ਦਾ ਪਾਠ, ਜਪੁਜੀ ਸਾਹਿਬ ਜੀ ਦਾ ਪਾਠ ਹੈ, ਮੈਂ ਕਿਸ ਤਰ੍ਹਾਂ ਕਰਦੀ ਹਾਂ, ਤੇ ਮੈਨੂੰ ਤਾਂ ਜੀ ਪਰਮਾਤਮਾ ਨੇ ਰੰਗ ਲਾ ਲਾ ਤੇ ਜਦੋਂ ਦੇ ਪਾਠ ਨਾਲ ਮੈਂ ਗੁਰਬਾਣੀ ਨਾਲ ਜੁੜੀ ਹਾਂ, ਤੇ ਪਰਮਾਤਮਾ ਕਰੇ ਤੁਹਾਨੂੰ ਵੀ ਇਸ ਤਰ੍ਹਾਂ ਰੰਗ ਲਾਵੇ। ਪਰ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਦਲੋ। ਆਪਣੇ ਆਪ ਨੂੰ ਆਪਾਂ ਜ਼ਰੂਰ ਬਦਲ ਗਏ, ਫਿਰ ਆਪਾਂ ਗੁਰਬਾਣੀ ਪੜ੍ਹਨ ਦਾ ਫਾਇਦਾ। ਚੁਗਲੀਆਂ ਤੋਂ ਪਾਸੇ ਰੱਖੇ ਜੀ, ਨਿੰਦਿਆ ਕਿਸੇ ਦੀ ਨਾ ਕਰੀਏ। ਜੇ ਕੋਈ ਕਿਸੇ ਨੂੰ ਮਾੜਾ ਕਹਿੰਦਾ ਤਾਂ ਉਹ ਗੱਲ ਆਪਾਂ ਸੁਣੀਏ ਨਾ, ਨਾ ਮਾੜਾ ਸੁਣੋ, ਨਾ ਮਾੜਾ ਬੋਲੋ, ਨਾ ਮਾੜਾ ਦੇਖੋ। ਠੀਕ ਹੈ ਨਾ? ਜੋ ਕੁਛ ਹੈ ਬਸ ਠੀਕ ਹੈ, ਅਗਲੇ ਨੂੰ ਅਗਲੇ ਦੇ ਕਰਮਾਂ ਦੇ ਉੱਤੇ ਛੱਡ ਦਿੱਤਾ ਜਾਵੇ। ਆਪਾਂ ਕਿਸੇ ਨੂੰ ਕੁਛ ਕਹਿਣ ਵਾਲੇ ਹੈ ਨਹੀਂ ਜੀ, ਤੇ ਆਪਾਂ ਨੂੰ ਕੋਈ ਹੱਕ ਨਹੀਂ ਕਿਸੇ ਦੀ ਲਾਈਫ ਦੇ ਵਿੱਚ ਜਾ ਕੇ ਮੰਦਾ ਚੰਗਾ ਬੋਲਣ ਦਾ, ਗਲਤ ਬੋਲਣ ਦਾ। ਇਹ ਆਦਤਾਂ ਬੋਲ ਪਾਓ, ਸਭ ਜੀਵ ਜੰਤੂਆਂ ਨੂੰ ਕੁਦਰਤ ਦੀਆਂ ਬਣਾਈਆਂ ਚੀਜ਼ਾਂ ਨਾਲ ਪਿਆਰ ਕਰੋ, ਜੀਵ ਜੰਤੂਆਂ ਨਾਲ ਪਿਆਰ ਕਰੋ। ਤੁਸੀਂ ਜਦੋਂ ਤੁਸੀਂ ਗੁਰਬਾਣੀ ਪੜ੍ਹਨ ਲੱਗ ਗਏ ਜੀ, ਤੁਸੀਂ ਕੁੱਤੇ ਨੂੰ ਰੋਟੀ ਜ਼ਰੂਰ ਪਾਉਣੀ ਹੈ, ਪੰਛੀਆਂ ਨੂੰ ਦਾਣੇ ਤੁਸੀਂ ਜ਼ਰੂਰ ਪਾਇਆ ਕਰੋ, ਹਰੇਕ ਜੀਵ ਜੰਤੂ ਉੱਤੇ ਜਦੋਂ ਸਹੀ ਤਾਂ ਤੁਸੀਂ ਜਦੋਂ ਤੁਸੀਂ ਗੁਰਬਾਣੀ ਨਾਲ ਜੁੜ ਗਏ ਸਹੀ ਤਾਂ ਉਹਦਾ ਅਸਰ ਤੁਹਾਨੂੰ ਉਦੋਂ ਵੇਖਣ ਨੂੰ ਮਿਲੂਗਾ ਜਦੋਂ ਤੁਸੀਂ ਅੰਦਰੋਂ ਇੰਨੇ ਨਰਮ ਹੋ ਜਾਓਗੇ ਨਾ, ਤੁਹਾਨੂੰ ਇੱਕ ਜੀਵ, ਛੋਟਾ ਮੋਟਾ ਜੀਵ ਦਿਖਦਾ, ਉਹਦੇ ਤੇ ਵੀ ਤਰਸ ਆਊਗਾ ਵੀ ਕਿਤੇ ਮੇਰੇ ਪੈਰ ਥੱਲੇ ਨਾ ਆ ਜਾਏ, ਇਹ ਕਿਤੇ ਇਹਨੂੰ ਕੁਛ ਹੋ ਨਾ ਜਾਵੇ। ਉਦੋਂ ਤੁਸੀਂ ਸਮਝੋ ਵੀ ਹੁਣ ਮੇਰੇ ਤੇ ਗੁਰਬਾਣੀ ਦਾ ਅਸਰ ਹੋ ਰਿਹਾ ਹੈ, ਮੈਂ ਅੰਦਰੋਂ ਇੰਨਾ ਕੋਮਲ ਬਣਦਾ ਜਾ ਰਿਹਾ, ਨਰਮ ਬਣਦਾ ਜਾ ਰਿਹਾ ਹੁਣ, ਪਰ ਮੈਂ ਮੇਰੇ ਅੰਦਰ ਜਿਹੜੇ ਪਾਪ ਹੰਕਾਰ ਬੈਠੇ ਸੀ ਉਹਨਾਂ ਦੀ ਢੇਰੀ ਡਿੱਗ ਪਈ ਹੈ ਤੇ ਮੈਂ ਹੁਣ ਪਰਮਾਤਮਾ ਨਾਲ ਜੁੜਨ ਲੱਗ ਗਿਆ। ਕੁਦਰਤੀ ਤੌਰ ਤੇ ਤੁਸੀਂ ਨਰਮ ਹੋ ਜਾਂਦੇ ਹੋ ਜੀ ਜਦੋਂ ਤੁਹਾਡੇ ਅੰਦਰ ਸਹੀ ਗੁਰਬਾਣੀ ਰਚਣ ਲੱਗ ਗਈ।
ਕਿਸੇ ਦਾ ਪਾਪ ਹੁੰਦਾ ਸੋਥੋਂ ਦੇਖਿਆ ਨਹੀਂ ਜਾਂਦਾ, ਕਿਸੇ ਨਾਲ ਬੁਰਾ ਹੁੰਦਾ ਸੋਥੋਂ ਦੇਖਿਆ ਨਹੀਂ ਜਾਂਦਾ। ਕੋਈ ਵੀ ਸੰਤ ਆ, ਦੇਖੋ ਇੰਨੇ ਨਰਮ ਕੋਮਲ ਦਿਲ ਦੇ ਹੁੰਦੇ, ਸਹੀ ਸੰਤ ਹੁੰਦੇ ਕੋਮਲ ਦਿਲ ਦੇ ਬਹੁਤ ਹੁੰਦੇ, ਬਹੁਤ ਨਰਮ ਹੁੰਦੇ, ਤਾਂ ਪਰਮਾਤਮਾ ਦੇ ਨੇੜੇ ਹੁੰਦੇ ਆ ਜੀ ਉਹ। ਉਹਨਾਂ ਤੋਂ ਕੋਈ ਪਾਪ ਨਹੀਂ ਵੇਖਿਆ ਜਾਂਦਾ, ਕੋਈ ਦੁੱਖ ਨਹੀਂ ਵੇਖਿਆ ਜਾਂਦਾ, ਕੁਛ ਨਹੀਂ ਦੇਖਿਆ ਜਾਂਦਾ, ਠੀਕ ਹੈ। ਆਪਾਂ ਹੁਣ ਗੁਰੂ ਘਰ ਜਾਂਦੇ ਹਾਂ, ਆਪਣੀ ਇੱਕ ਚੱਪਲ ਕੋਈ ਚੱਕ ਲਈ, ਆਪਾਂ ਸੌ ਗਾਲ ਦਿੰਦੇ ਹਾਂ, ਚੱਪਲਾਂ ਚੱਕਣਾ ਇਸ ਤੁਸੀਂ ਇਹ ਆਖਿਆ ਕਰੋ ਉਹਨੂੰ ਲੋੜ ਸੀ ਲੈ ਗਿਆ, ਮੈਨੂੰ ਪਰਮਾਤਮਾ ਹੋਰ ਦੇਊਗਾ, ਉਹਨੂੰ ਵੀ ਬਖਸ਼ੇ ਜਿਹੜਾ ਮੁੜ ਕੇ ਇਹ ਕੰਮ ਨਾ ਕਰੇ, ਪਰਮਾਤਮਾ ਉਹਨੂੰ ਵੀ ਇੰਨੇ ਕੁ ਜੋਗਰਾ ਕਰੇ ਕੋਈ ਇਸ ਤਰ੍ਹਾਂ ਦੇ ਪਾਪ ਨਾ ਕਰੇ, ਠੀਕ ਹੈ ਨਾ। ਕਦੇ ਵੀ ਉੱਥੇ ਬੁਰਾ ਨਾ ਬੋਲੋ ਜੀ, ਇਹ ਗੱਲ ਕਹੋ, ਠੀਕ ਹੈ ਨਾ ਜੀ। ਸਾਡੇ ਇੱਥੇ ਡੇਰਾ ਹੁੰਦਾ ਸੀ ਜੀ, ਮੈਂ ਤੁਹਾਨੂੰ ਇੱਥੇ ਥੋੜ੍ਹੀ ਜਿਹੀ ਕਥਾ ਸੁਣਾਉ। ਡੇਰਾ ਹੁੰਦਾ ਸੀ ਅਤੇ ਉਹ ਬਾਬਾ ਜੀ ਦੇ ਗੋਲਕ ਦੇ ਵਿੱਚੋਂ ਚੋਰੀ ਹੋ ਗਈ। ਅਤੇ ਚਲੋ ਜੀ ਪਿੰਡ ਦੇ ਲੋਕ ਵੇਖ ਮੋਹਤਬਰ ਜਿਹੜੇ ਪ੍ਰਧਾਨ ਬਣੇ ਹੁੰਦੇ ਗੁਰੂ ਘਰਾਂ 'ਚ, ਉਹ ਡੇਰੇ 'ਚ ਗਏ, ਉਹ ਕਹਿੰਦੇ ਵੀ ਬਾਬਾ ਜੀ ਵੀ ਚੋਰੀ ਹੋ ਗਈ, ਵੀ ਆਪਾਂ ਵੇਖੀਏ ਵੀ ਉਹਨੂੰ ਫੜਾ ਗਏ, ਉਹਨੂੰ ਸਜ਼ਾ ਸੁਜ਼ਾ ਦਵਾ ਕੇ ਪਤਾ ਕਰਗੇ, ਅੱਜ ਲੈ ਗਿਆ ਸਵੇਰੇ ਫੇਰ ਆਊਗਾ। ਤਾਂ ਸਾ ਉੱਥੇ ਸੰਤਾਂ ਨੇ ਪਤਾ ਕੀ ਬੋਲਿਆ, ਆਂਹਦਾ ਕਮਲਿਓ ਉਹਨੂੰ ਖਬਰਾਂ ਕਿੰਨੀ ਕੁ ਲੋੜ ਸੀ, ਉਹਨੂੰ ਲੋੜ ਸੀ ਉਹ ਲੈ ਗਿਆ, ਫੇਰ ਕੀ ਹੁੰਦਾ, ਉਹਨੂੰ ਜਗ੍ਹਾ ਦਿੱਸੀ, ਪਰਮਾਤਮਾ ਦਾ ਘਰ ਦਿਸਿਆ, ਫੇਰ ਕੀ ਹੋ ਗਿਆ ਲੈ ਗਿਆ ਤਾਂ। ਇਹ ਪਰਮਾਤਮਾ ਦਾ ਘਰ ਸਾਰਿਆਂ ਲਈ ਹੈ, ਨਹੀਂ ਆਪਾਂ ਉਹਨੂੰ ਕੋਈ ਸਜ਼ਾ ਨਹੀਂ ਦਿਵਾਉਣੀ, ਠੀਕ ਹੈ। ਇਹ ਹੁੰਦਾ ਜੀ ਕੋਮਲ ਦਿਲ, ਜਦੋਂ ਸੰਤਾਂ ਦਾ ਮਹਾਂਪੁਰਸ਼ਾਂ ਦੇ ਕੋਮਲ ਦਿਲ ਹੁੰਦੇ ਆ, ਉਹ ਇਸ ਤਰ੍ਹਾਂ ਹੁੰਦੇ, ਉਹ ਕਿਸੇ ਨੂੰ ਕਿਸੇ ਨੂੰ ਵੀ ਮਾੜਾ ਨਹੀਂ ਬੋਲ, ਨਾ ਮਾੜਾ ਸ਼ਬਦ ਬੋਲਣ, ਨਾ ਉਹ ਕਿਸੇ ਦਾ ਮਾੜਾ ਕਰਨ ਨਾ ਕਰਨ, ਉਹ ਹੁੰਦੇ ਆ ਪਰਮਾਤਮਾ ਦੇ ਬਿਲਕੁਲ ਨਜ਼ਦੀਕ। ਪਰ ਆਪਾਂ ਉਹ ਪ੍ਰਵਿਰਤੀ ਦੇ ਇਨਸਾਨ ਨਹੀਂ। ਪਰ ਜੇ ਤੁਸੀਂ ਸੱਚੇ ਮਨੋਂ ਗੁਰਬਾਣੀ ਨਾਲ ਜੁੜ ਗਏ ਤਾਂ ਤੁਸੀਂ ਦੇਖੋਗੇ ਇੱਕ ਸਾਲ ਦੇ ਵਿੱਚ ਤੁਸੀਂ ਵੀ ਆਪਦੇ ਅੰਦਰੋਂ ਬਹੁਤ ਨਰਮ ਹੋ ਜਾਓਗੇ, ਕੁਦਰਤ ਦੀਆਂ ਬਣੀਆਂ ਹੋਈਆਂ ਚੀਜ਼ਾਂ ਨਾਲ ਖੁਦ ਹੀ ਪਿਆਰ ਕਰਨ ਲੱਗ ਜਾਓਗੇ, ਤੁਹਾਨੂੰ ਖੁਦ ਹੀ ਪਤਾ ਲੱਗ ਜਾਊਗਾ, ਇੰਨਾ ਤੁਹਾਡਾ ਦਿਲ ਨਰਮ ਹੋ ਜਾਊਗਾ। ਤੁਸੀਂ ਜਦੋਂ ਵੀ ਜਪੁਜੀ ਸਾਹਿਬ ਜੀ ਦਾ ਪਾਠ ਕਰਨ ਬਹਿੰਦੇ ਹੋ, ਚਾਹੇ ਚੌਪਾਈ ਸਾਹਿਬ ਜੀ ਕਰਦੇ ਹੋ, ਜਿੰਨਾ ਵੀ ਟਾਈਮ ਚੌਵੀ ਘੰਟਿਆਂ ਦੇ ਵਿੱਚ ਆਪਾਂ ਚੌਵੀ ਮਿੰਟ ਕੱਢ ਲਈਏ ਤਾਂ ਵੀ ਆਪਣੀ ਜ਼ਿੰਦਗੀ ਦੀ ਸਹਾਈ ਹੈ ਜੀ। ਪਰ ਕੱਢੀਏ ਤਾਂ ਸਹੀ ਜੀ, ਕਦੋਂ ਵੀ ਟਾਈਮ ਕਰੋ ਪਰਮਾਤਮਾ ਦਾ ਨਾਂ ਲੈਣ ਦਾ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵੀਡੀਓ 'ਚ ਕਹਿੰਦੀ, ਅੱਜ ਵੀ ਕੋਈ ਸਮਾਂ ਨਹੀਂ, ਪਰਮਾਤਮਾ ਦਾ ਕਦੋਂ ਮਰਜ਼ੀ ਨਾਂ ਲਓ, ਸਾਰਾ ਦਿਨ ਪਰਮਾਤਮਾ ਨੂੰ ਆਪਾਂ ਧਿਆ ਸਕਦੇ ਹਾਂ, ਦਿਨ ਰਾਤ ਕੋਈ ਟਾਈਮ ਨਹੀਂ, ਕਦੋਂ ਮਰਜ਼ੀ ਚੌਂਕੜਾ ਲਾਓ ਅਤੇ ਪਰਮਾਤਮਾ ਨਾਲ ਜੁੜ ਜਾਓ ਜੀ। ਦੇਖੋ ਪਹਿਲਾਂ ਤੁਸੀਂ ਜਿਹੜਾ ਮੂਲ ਮੰਤਰ ਸਾਹਿਬ ਦਾ ਪਾਠ ਹੈ ਨਾ ਜੀ, ਇਹ ਤੁਸੀਂ ਇਸ ਤਰੀਕੇ ਨਾਲ ਕਰਨਾ ਤਾਂ ਕਿ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇ। ਤੁਸੀਂ ਕੀ ਕਰਨਾ, ਪਹਿਲਾਂ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਪੜ੍ਹਨ ਲੱਗ ਜਾਣਾ, ਇਸ ਤਰ੍ਹਾਂ ਅੱਖਾਂ ਮੀਚ ਕੇ ਤੁਸੀਂ ਚੌਂਕੜਾ ਮਾਰ ਲੈਣਾ ਪੂਰਾ ਮਨ ਦੇ ਅੰਦਰ।
ਇੱਕ ਇੱਕ ਸ਼ਬਦ ਤੁਸੀਂ ਸਮਝਣਾ ਹੈ, ਸੁਣਨਾ ਹੈ, ਮਨ ਦੇ ਅੰਦਰ ਤੀਕ ਰਚਨਾ ਹੈ। ਤੁਹਾਡੇ ਮਨ ਦੇ ਦਿਮਾਗ ਦੇ ਵਿੱਚ ਕਿਸੇ ਤਰ੍ਹਾਂ ਦੇ ਫਾਲਤੂ ਵਿਚਾਰ ਨਾ ਹੋਣ, ਠੀਕ ਹੈ ਨਾ ਜੀ? ਕੋਲੇ ਤੁਸੀਂ ਪਾਣੀ ਜ਼ਰੂਰ ਰੱਖਣਾ ਹੈ। ਮੂਲ ਮੰਤਰ ਸਾਹਿਬ ਦਾ ਪਾਠ ਪੜ੍ਹ ਕੇ ਤੁਸੀਂ ਜਦੋਂ ਅੰਦਰ ਰਚ ਰਚ ਗਿਆ, ਰਸ ਜਿਹਾ ਆਉਣ ਲੱਗ ਗਿਆ, ਸਕੂਨ ਜਿਹਾ ਆਉਣ ਲੱਗ ਗਿਆ, ਫਿਰ ਤੁਸੀਂ ਆਪਣੇ ਲਈ ਅਰਦਾਸ ਕਰਨੀ ਹੈ। ਜੋ ਕੁਝ ਮੰਗਣਾ ਤੁਸੀਂ ਉਹ ਅਰਦਾਸ ਕਰਨੀ ਹੈ, ਅਰਦਾਸ ਬੇਨਤੀਆਂ ਕਰਨੀਆਂ। ਕੋਈ ਇੱਥੇ ਆਪਾਂ ਨੂੰ ਘੁਮਾ ਫਿਰਾ ਕੇ ਗੱਲ ਨਹੀਂ ਕਰਨੀ, ਪਰਮਾਤਮਾ ਨਾਲ ਸਿੱਧੀਆਂ ਡਾਇਰੈਕਟ ਗੱਲਾਂ ਕਰੋ, ਜਿਵੇਂ ਆਪਾਂ ਆਪਸ 'ਚ ਕਰਦੇ ਹਾਂ। ਇਸ ਤਰ੍ਹਾਂ ਮੈਨੂੰ ਆਹ ਚੀਜ਼ ਦੀ ਲੋੜ ਆ, ਮੈਥੋਂ ਪਾਪ ਹੋਇਆ, ਮੈਥੋਂ ਗਲਤੀਆਂ ਹੋਈਆਂ, ਸਾਰੀਆਂ ਗਲਤੀਆਂ ਦੀਆਂ ਭੁੱਲਾਂ ਬਖਸ਼ਾਓ ਪਹਿਲਾਂ, ਫਿਰ ਜੋ ਮੰਗਣਾ ਪਰਮਾਤਮਾ ਤੋਂ ਉਹ ਮੰਗੋ। ਉਦੋਂ ਬਾਅਦ ਤੁਸੀਂ ਜਪੁਜੀ ਸਾਹਿਬ ਜਾਂ ਚੌਪਾਈ ਸਾਹਿਬ ਜੋ ਵੀ ਪਾਠ ਕਰਦੇ ਹੋ ਉਸ ਤੋਂ ਬਾਅਦ ਸ਼ੁਰੂ ਕਰੋ। ਮੂਲ ਮੰਤਰ ਦਾ ਪਾਠ ਘੱਟ ਤੋਂ ਘੱਟ ਤੁਸੀਂ ਦਸ, ਗਿਆਰਾਂ, ਬਾਰਾਂ ਵਾਰ ਕਰ ਸਕਦੇ, ਪਰ ਗਿਣਤੀ ਨਹੀਂ ਕਰਨੀ ਜੀ, ਇਹ ਮੈਂ ਤੁਹਾਨੂੰ ਦੱਸ ਦਿੰਦੀ, ਗਿਣਤੀ ਨਹੀਂ ਕਰਨੀ, ਜਿੰਨਾ ਪੰਜ ਵਾਰੀ ਵੀ ਕਰ ਸਕਦੇ। ਵੀ ਜਦੋਂ ਤੁਹਾਨੂੰ ਅੰਦਰ ਲੱਗ ਗਿਆ, ਅੰਦਰ ਰਚ ਗਿਆ, ਸਕੂਨ ਜਾ ਗਿਆ, ਸਾਰੇ ਮਨ ਦਿਮਾਗ ਦੀ ਮੈਲ ਸੀ ਉਹ ਪਾਸੇ ਹੋ ਗਈ, ਬੇਕਾਰਾਂ ਦੀਆਂ ਜਿਹੜੀਆਂ ਤੈਹਾਂ ਵੱਜੀਆਂ ਸੀ ਉਹ ਥੋੜ੍ਹੀਆਂ ਜਿਹੀਆਂ ਟੁੱਟ ਗਈਆਂ, ਹੁਣ ਮੇਰੇ ਮਨ 'ਚ ਕਿਸੇ ਤਰ੍ਹਾਂ ਦਾ ਵਿਚਾਰ ਨਹੀਂ, ਸਿਰਫ ਪਰਮਾਤਮਾ ਦਾ ਵਿਚਾਰ ਆਈ ਜਾਂਦਾ। ਉਦੋਂ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਤੇ ਫਿਰ ਉਸ ਤੋਂ ਬਾਅਦ ਤੁਸੀਂ ਪਾਠ ਕਰਨਾ। ਪਾਠ ਤੁਸੀਂ ਚੌਪਈ ਸਾਹਿਬ ਕਰ ਸਕਦੇ ਹੋ, ਜਪੁਜੀ ਸਾਹਿਬ, ਸੁਖਮਨੀ ਸਾਹਿਬ, ਜੋ ਤੁਹਾਡੀ ਇੱਛਾ ਉਹੀ ਗੁਰਬਾਣੀ ਤੁਸੀਂ ਸਿਮਰਨ ਕਰ ਸਕਦੇ ਹੋ, ਠੀਕ ਹੈ ਨਾ? ਇਹ ਤਰੀਕਾ ਤੁਸੀਂ ਸਿਰਫ ਇੱਕੀ ਕੁ ਦਿਨ ਅਪਣਾ ਕੇ ਦੇਖਣਾ ਹੈ, ਫਿਰ ਤੁਸੀਂ ਦੱਸਿਓ ਤੁਸੀਂ ਕਿੰਨੇ ਖੁਦ ਵੀ ਬਦਲਦੇ ਹੋ ਤੇ ਤੁਹਾਡੇ ਕੰਮ ਪੂਰੇ ਹੁੰਦੇ ਆ ਕਿ ਨਹੀਂ, ਤੁਹਾਨੂੰ ਸਕੂਨ ਆਉਂਦਾ ਕਿ ਨਹੀਂ ਆਉਂਦਾ, ਠੀਕ ਹੈ ਨਾ ਜੀ? ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਸਰੀਰਕ ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ, ਤੁਹਾਡੇ ਬੱਚੇ ਤੁਹਾਡੇ ਆਗਿਆਕਾਰੀ ਬਣਨ, ਤੰਦਰੁਸਤੀਆਂ ਬਖਸ਼ੇ ਮਹਾਰਾਜ, ਸਭ ਦਾ ਹੀ ਭਲਾ ਕਰੀਂ ਦਾਤਾ, ਤੰਦਰੁਸਤੀਆਂ ਬਖਸ਼ਿਓ। ਸਤਿ ਸ਼੍ਰੀ ਅਕਾਲ।